ਸਵਾਗਤ ਹੈ ਤੁਹਾਡਾ ਆਪਣੇ ਹੀ ਇਸ Live Session ਵਿੱਚ ਦੋਸਤੋ। ਸਵਾਗਤ ਹੈ ਤੁਹਾਡੇ ਆਪਣੇ ਹੀ YouTube channel Postive Harry Punjab ਤੇ। ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਕਿ ਜੋ ਕਿ E T T ਦਾ ਐਂਟਰੈਂਸ ਐਗਜ਼ਾਮ ਹੋਣ ਜਾ ਰਿਹਾ ਹੈ, ਉਸ ਵਿੱਚ ਤੁਹਾਡਾ ਕੀ ਰਹੇਗਾ ਸਿਲੇਬਸ, ਸਾਰਾ ਐਗਜ਼ਾਮ ਪੈਟਰਨ ਬਾਰੇ ਗੱਲ ਕਰਾਂਗੇ ਆਪਾਂ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਬੱਚੇ ਤੱਕ ਪਹੁੰਚ ਸਕੇ। ਜੋ ਬੱਚੇ ਇਸ E T T entrance exam ਦੇਣ ਜਾ ਰਹੇ ਹਨ ਤਾਂ ਦੋਸਤੋ ਧਿਆਨ ਦੇਣ, ਉਹ ਆਪਣਾ ਸਿਲੇਬਸ 'ਚ ਕੀ ਕੀ ਰਹੇਗਾ, ਪੂਰੀ ਜਾਣਕਾਰੀ ਆਪਾਂ ਇਸੇ ਹੀ Live Session 'ਚ ਰੱਖਾਂਗੇ। ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਇਸ Live Session ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਬੱਚੇ ਤੱਕ ਪਹੁੰਚ ਸਕੇ। ਤਾਂ ਦੋਸਤੋ, ਕਮੈਂਟ ਸੈਕਸ਼ਨ ਵਿੱਚ ਇੱਕ ਲਿੰਕ ਆਪਣਾ ਪਿੰਨ ਕੀਤਾ ਹੈ, ਉਹ ਆਪਣਾ ਹੈ Telegram channel Postive Harry Punjab. ਦੋਸਤੋ, ਉਸ ਨੂੰ ਜਰੂਰ ਜੁਆਇਨ ਕਰ ਲੈਣਾ। ਤਾਂ ਦੋਸਤੋ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ Live Session ਨੂੰ ਸ਼ੁਰੂ। ਜੇਕਰ ਤੁਸੀਂ ਰਿਕਾਰਡਡ ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਤਾਂ ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੋ E T T entrance exam ਹੋ ਰਿਹਾ, ਉਹ ਕੱਲ ਆਖਰੀ ਮਿਤੀ ਰਹੀ ਰਹਿ ਗਈ ਹੈ। ਜਿਨ੍ਹਾਂ ਨੇ ਐਡਮਿਸ਼ਨ ਕਰਾਣੀ ਹੈ E T T ਦੋ ਸਾਲਾਂ ਲਈ, ਉਹਨਾਂ ਦੇ ਲਈ ਇੱਕ ਦਿਨ ਬਾਕੀ ਰਹਿ ਗਿਆ ਹੈ ਐਡਮਿਸ਼ਨ ਕਰਾਉਣ ਲਈ। ਮਤਲਬ ਕਿ ਜੋ ਐਂਟਰੈਂਸ ਐਗਜ਼ਾਮ ਰਹੇਗਾ ਉਹ ਇੱਕ ਦਿਨ ਰਹਿ ਗਿਆ ਹੈ, ਆਪਣਾ ਫਾਰਮ ਫਿਲਅਪ ਜ਼ਰੂਰ ਕਰ ਲੈਣਾ। ਤਾਂ ਦੋਸਤੋ, ਉਹਨਾਂ ਦੀ ਕੀ ਫੀਸ ਰਹੇਗੀ, ਆਪਣੇ ਇਸੇ ਹੀ ਚੈਨਲ ਤੇ ਵੀਡੀਓ ਮਿਲ ਜੇਗੀ, ਆਪਣੇ ਚੈਨਲ ਟੈਲੀਗ੍ਰਾਮ ਤੇ ਵੀ ਵੀਡੀਓ ਮਿਲ ਜੇਗੀ। ਤੇ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਸਿਲੇਬਸ ਬਾਰੇ। ਤਾਂ ਸਭ ਤੋਂ ਪਹਿਲਾਂ ਦੋਸਤੋ, ਉਹਨਾਂ ਨੇ ਨੋਟੀਫਿਕੇਸ਼ਨ ਕੱਢਿਆ ਸੀ ਕਿ ਜੋ ਵੀ ਐਂਟਰੈਂਸ ਐਗਜ਼ਾਮ ਰਹੇਗਾ ਇੱਕੀ ਨੌ, ਯਾਨੀ ਕਿ ਤੁਹਾਡਾ ਜੋ ਵੀ ਹੋਏਗਾ ਇੱਕੀ ਨੌ ਨੂੰ ਤੁਹਾਡਾ ਐਗਜ਼ਾਮ ਲਿਆ ਜਾਵੇਗਾ। ਜੋ ਵੀ ਬੱਚੇ E T T ਕਰਨ ਦੇ ਚਾਹਵਾਨ ਹਨ, ਉਹਨਾਂ ਦਾ ਐਂਟਰੈਂਸ ਐਗਜ਼ਾਮ ਇੱਕੀ ਨੌ ਨੂੰ ਹੋਵੇਗਾ। ਤੇ ਦੋਸਤੋ, ਵੀਡੀਓ ਨੂੰ, Live Session ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ। ਜੇਕਰ ਰਿਕਾਰਡਡ ਦੇਖ ਰਹੇ ਹੋ ਤਾਂ ਵੀ ਜਰੂਰ ਸ਼ੇਅਰ ਕਰਨਾ। ਤਾਂ ਦੋਸਤੋ, ਉਹਨਾਂ ਨੇ ਹੀ ਇਸੇ ਹੀ ਨੋਟੀਫਿਕੇਸ਼ਨ ਪਾਇਆ ਸੀ ਕਿ ਜੋ ਵੀ E T T ਰਹੇਗੀ ਉਸ ਲਈ ਇੱਕ ਐਂਟਰੈਂਸ ਐਗਜ਼ਾਮ ਹੋਣਾ ਲਾਜ਼ਮੀ ਹੈ, ਉਸ ਨੂੰ ਪਾਸ ਕਰਨਾ ਸਾਰਿਆਂ ਲਈ ਕੰਪਲਸਰੀ ਰਹੇਗਾ। ਤਾਂ ਫੀਸ ਫੀਸ ਦੀ ਗੱਲ ਕਰੀਏ ਤਾਂ ਫੀਸ ਦੀ ਆਪਾਂ ਸਾਰੀ ਵੀਡੀਓ ਬਣਾ ਚੁੱਕੇ ਹਾਂ, ਬਾਕੀ ਫਿਰ ਵੀ ਦੱਸ ਦਿੰਦੇ, ਤੇਰਾਂ ਸੌ ਪੰਜਾਹ ਰਹੇਗੀ ਜਨਰਲ ਈ ਡਬਲਯੂ ਐਸ ਲਈ ਤੇ ਸਾਢੇ ਸੱਤ ਸੌ ਐਸ ਸੀ ਤੇ ਐਸ ਟੀ ਲਈ ਰਹੇਗੀ। ਤੇ ਜੋ ਵੀ ਆਪਣੇ ਰਹਿਣਗੇ ਐਕਸ ਸਰਵਿਸਮੈਨ, ਉਹਨਾਂ ਲਈ ਕੋਈ ਫੀਸ ਨਹੀਂ ਰਹੇਗੀ। ਤਾਂ ਦੋਸਤੋ, ਆਪਾਂ ਗੱਲ ਨੂੰ ਗੱਲ ਕਰਦੇ ਹਾਂ ਸਿਲੇਬਸ ਬਾਰੇ। ਤਾਂ ਨੈਕਸਟ ਗੱਲ ਕਰਦੇ ਹਾਂ ਸਿਲੇਬਸ ਆਫ ਐਂਟਰੈਂਸ ਐਗਜ਼ਾਮ ਲਈ। ਠੀਕ ਹੈ ਦੋਸਤੋ, ਜੋ ਪੱਚੀ ਤੋਂ ਸਤਾਈ ਤੱਕ ਜੋ ਆਪਣਾ ਐਡਮਿਸ਼ਨ ਰਹੇਗੀ, ਉਹਨਾਂ ਲਈ ਸਿਲੇਬਸ ਕੀ ਰਹੇਗਾ। ਤਾਂ ਸਭ ਤੋਂ ਰਹੇ ਗੱਲ ਕਰਦੇ ਆਪਾਂ ਉਹਨਾਂ ਦੇ ਜੋ ਵੀ ਐਗਜ਼ਾਮ ਪੈਟਰਨ ਬਾਰੇ। ਤਾਂ ਦੋਸਤੋ, Live Session ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ। ਠੀਕ ਹੈ ਦੋਸਤੋ, Live Session ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਬੈਲ ਆਈਕਨ ਔਨ ਕਰ ਲਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਨਾਲ ਇੱਕ ਲਿੰਕ ਹੈ ਟੈਲੀਗ੍ਰਾਮ ਚੈਨਲ, ਉਸ ਨੂੰ ਜਰੂਰ ਜੁਆਇਨ ਕਰ ਲੈਣਾ, ਆਪਣੇ ਇਸੇ ਹੀ ਕਮੈਂਟ ਬਾਕਸ 'ਚ ਪਿੰਨ ਕੀਤਾ ਹੋਇਆ ਹੈ।
ਤੇ ਦੋਸਤੋ, ਗੱਲ ਕਰਦੇ ਹਾਂ ਆਪਾਂ ਐਗਜ਼ਾਮ ਪੈਟਰਨ ਬਾਰੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਡਾ ਪੇਪਰ ਹੋਏਗਾ ਟੋਟਲ ਸੌ ਮਾਰਕਸ ਦਾ, ਜਿਸ ਵਿੱਚ ਸੌ ਮਾਰਕਸ ਦਾ ਐਗਜ਼ਾਮ ਰਹੇਗਾ, ਜਿਸ ਵਿੱਚ ਤੁਹਾਡਾ GK ਰਹੇਗੀ ਦਸ ਨੰਬਰਾਂ ਦੀ, ਜਨਰਲ ਮੈਂਟਲ ਅਬਿਲਿਟੀ ਰਹੇਗੀ ਦਸ ਨੰਬਰ ਦੀ, ਜੋ ਵੀ ਜਨਰਲ ਮੈਂਟਲ ਅਬਿਲਿਟੀ ਉਹ ਹੁੰਦੀ ਹੈ ਜਿਸ ਨੂੰ ਆਪਾਂ ਰੀਜ਼ਨਿੰਗ ਕਹਿੰਦੇ ਹਾਂ। ਤਾਂ ਟੀਚਿੰਗ ਟੈਸਟ ਰਹੇਗਾ ਪੰਦਰਾਂ ਨੰਬਰ ਦਾ, ਤੇ ਪਾਰਟ ਬੀ ਵਿੱਚ ਰਹੇਗਾ ਪੰਜਾਬੀ ਪੰਦਰਾਂ ਨੰਬਰਾਂ ਦੀ, ਹਿੰਦੀ ਦਸ ਨੰਬਰਾਂ ਦੀ ਤੇ ਇੰਗਲਿਸ਼ ਦਸ ਨੰਬਰਾਂ ਦੀ। ਉਸੇ ਤਰ੍ਹਾਂ ਹੀ ਗੱਲ ਕਰਦੇ ਹਾਂ ਪਾਰਟ ਸੀ ਦੀ, ਮੈਥਮੈਟਿਕਸ ਦੀ। ਮੈਥਮੈਟਿਕਸ ਦਸ ਨੰਬਰ ਦਾ ਰਹੇਗਾ ਮੈਥ, ਤੇ ਸੋਸ਼ਲ ਸਾਇੰਸ ਐਸਐਸਟੀ ਦੀ ਗੱਲ ਕਰਦੇ ਹਾਂ, ਉਹ ਰਹੇਗੀ ਦਸ ਨੰਬਰਾਂ ਦੀ, ਤੇ ਨੈਚੁਰਲ ਸਾਇੰਸ ਜੋ ਆਪਾਂ ਸਾਇੰਸ ਦੀ ਗੱਲ ਕਰਦੇ ਹਾਂ, ਉਹ ਰਹੇਗੀ ਦਸ ਨੰਬਰਾਂ ਦੀ। ਤੇ ਇਹ ਹੈ ਉਹਨਾਂ ਦਾ ਐਗਜ਼ਾਮ ਪੈਟਰਨ ਬਾਰੇ। ਹੁਣ ਆਪਾਂ ਗੱਲ ਕਰਦੇ ਹਾਂ ਸਿਲੇਬਸ ਬਾਰੇ। ਸਿਲੇਬਸ ਬਾਰੇ ਗੱਲ ਕਰਦੇ ਹਾਂ ਤਾਂ ਦੋਸਤੋ, ਸਭ ਤੋਂ ਪਹਿਲਾਂ ਪਾਰਟ ਏ ਵਿੱਚ ਜੋ ਰਹੇਗਾ ਦਸ ਨੰਬਰ ਦਾ, ਉਸ ਵਿੱਚ ਕੀ ਕੀ ਰਹੇਗਾ? GK ਵਿੱਚ GK ਚ ਰਹੇਗਾ ਤੁਹਾਡਾ ਆਪਣਾ ਹੀ ਕਰੰਟ ਅਫੇਅਰ, ਜੋ ਵੀ ਡੇਲੀ ਆਪਣਾ ਕਰੰਟ ਅਫੇਅਰ, ਤੇ ਇੱਕ ਰਹੇਗੀ ਜੀਓਗ੍ਰਾਫੀ ਆਫ ਪੰਜਾਬ, ਮਤਲਬ ਜੀਓਗ੍ਰਾਫੀ ਪੰਜਾਬ ਦੀ ਰਹੇਗੀ, art and culture of Punjab, ਤੇ ਸਿੱਖ ਗੁਰੂਸ ਰਹਿਣਗੇ, ਉਸ ਵਿੱਚ ਬੰਦਾ ਸਿੰਘ ਬਹਾਦਰ ਬਾਰੇ ਕੁਐਸਚਨ ਪੁੱਛੇ ਜਾਣਗੇ, ਸਿੱਖ ਮਿਸਲਾਂ ਉਹਨਾਂ ਬਾਰੇ ਕੁਐਸਚਨ ਪੁੱਛੇ ਜਾਣਗੇ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਬਾਰੇ ਤੇ ਫੇਮਸ ਪਲੇਸ ਆਫ ਪੰਜਾਬ, ਜੋ ਆਪਣੇ ਫੇਮਸ ਰਹਿਣਗੇ ਪਲੇਸ ਪੰਜਾਬ ਦੇ, ਉਹਨਾਂ ਬਾਰੇ ਕੁਐਸਚਨ ਪੁੱਛੇ ਜਾਣਗੇ। ਫੋਲਕ ਡਾਂਸ ਅਤੇ ਫੋਕ Song of Punjab, ਮਤਲਬ ਕਿ ਜੋ ਵੀ ਆਪਣੇ ਡਾਂਸ ਹੋਣਗੇ ਤੇ Song ਹੋਣਗੇ, ਉਹਨਾਂ ਬਾਰੇ ਪੁੱਛਿਆ ਜਾਏਗਾ। ਤੇ fairs and festival of Punjab, ਸਾਰਾ ਕੁਝ ਜੋ ਵੀ ਰਹੇਗਾ ਪੰਜਾਬ ਦੇ ਰਿਲੇਟਡ ਹੀ ਰਹੇਗਾ। ਤਾਂ ਉਸ ਤੋਂ ਬਾਅਦ ਗਿਆਰਾਂ ਨੰਬਰ ਇੱਕ ਨੇ Contribution of Punjab in freedom struggle, ਜਦੋਂ ਸੰਵਿਧਾਨ ਬਾਰੇ ਗੱਲ ਕਰਨ ਜਾ ਰਹੇ ਹਾਂ ਕਿ ਜੋ ਵੀ ਆਪਣਾ ਆਜ਼ਾਦੀ ਸਮੇਂ ਜੋ ਪੰਜਾਬ ਨੇ ਸਟਰਗਲ ਕੀਤਾ ਸੀ, ਉਸ ਬਾਰੇ ਕੁਐਸਚਨ ਪੁੱਛੇ ਜਾਣਗੇ। ਤਾਂ ਹੁਣ ਗੱਲ ਕਰਦੇ ਹਾਂ ਆਪਾਂ ਜਨਰਲ ਮੈਂਟਲ ਅਬਿਲਿਟੀ, ਜਿਹਨੂੰ ਆਪਾਂ ਕਹਿ ਰਹੇ ਹਾਂ ਰੀਜ਼ਨਿੰਗ। ਫਸਟ ਨੰਬਰ ਤੇ ਰਹੇਗਾ ਕਲਾਸੀਫਿਕੇਸ਼ਨ, ਤਾਂ ਉਸ ਤੋਂ ਬਾਅਦ ਰਹੇਗਾ ਐਨਾਲੋਗੀਜ਼, ਤੀਸਰੇ ਨੰਬਰ ਤੇ ਰਹੇਗਾ numbers and letter series। Number and letter series ਰਹੇਗਾ, ਜਿੱਦਾਂ ਆਪਣੇ ਸਾਹਮਣੇ ਆ ਜਾਂਦਾ ਲੈਟਰ ਨੰਬਰ ਸੀਰੀਜ਼, ਜਿੱਦਾਂ ਏ ਸੀ ਡੀ, ਉਸ ਤਰ੍ਹਾਂ ਲਿਖਿਆ ਹੁੰਦਾ, ਇਸ ਨੂੰ ਡੀ ਸੀ ਨਾਲ ਕਿਹਾ ਜਾਂਦਾ ਹੈ, ਇਸ ਤਰ੍ਹਾਂ ਇਸ ਉਸੇ ਤਰ੍ਹਾਂ ਹੀ ਰੀਜ਼ਨਿੰਗ ਰਹੇਗੀ। ਚਾਰ ਨੰਬਰ ਤੇ ਰਹੇਗੀ ਡਾਇਰੈਕਸ਼ਨ ਟੈਸਟ, ਜਿਸ ਵਿੱਚ ਈਸਟ ਵੈਸਟ ਰਹੇਗੀ। ਤਾਂ ਬਲੱਡ ਰਿਲੇਸ਼ਨ ਰਹੇਗਾ, ਜਿਵੇਂ ਕਿ ਉਹ ਇਸ਼ਾਰਾ ਕਰ ਰਹੀ ਹੈ ਕਿ ਇਹ ਤੁਹਾਡਾ ਮਾਮੇ ਦਾ, ਤਾਏ ਦਾ ਮੁੰਡਾ ਹੈ, ਤੁਹਾਡਾ ਕੀ ਲੱਗਿਆ, ਇਸ ਤਰ੍ਹਾਂ ਉਹ ਬਲੱਡ ਰਿਲੇਸ਼ਨਸ਼ਿਪ ਹੁੰਦਾ ਹੈ। ਤਾਂ ਕੋਡਿੰਗ ਡੀਕੋਡਿੰਗ ਪੁੱਛਣਗੇ, ਰੈਂਕਿੰਗ ਟੈਸਟ ਪੁੱਛਣਗੇ, ਤਾਂ ਮਿਸਿੰਗ ਫਿਗਰਸ ਪੁੱਛਣਗੇ, ਤੇ ਕੈਲੰਡਰ ਬਾਰੇ ਪੁੱਛਣਗੇ, ਤੇ ਆਰਡਰ ਐਂਡ ਸੀਕੁਐਂਸ ਟੈਸਟ ਬਾਰੇ ਪੁੱਛਣਗੇ। ਠੀਕ ਹੈ ਦੋਸਤੋ, ਪਾਰਟ ਏ ਬਾਰੇ ਤੁਹਾਡੇ ਗੱਲ ਹੋ ਚੁੱਕੀ ਹੈ। ਹੁਣ ਗੱਲ ਕਰਦੇ ਹਾਂ ਪਾਰਟ ਏ ਵਿੱਚ ਇੱਕ ਥਰਡ ਨੰਬਰ ਵੀ ਹੈ ਜੋ ਦਸ ਨੰਬਰ ਦਾ ਰਹੇਗਾ, ਉਹ ਰਹੇਗਾ ਦੋਸਤੋ ਆਪਣਾ ਟੀਚਿੰਗ ਪੋਟੈਂਸ਼ੀਅਲ ਟੈਸਟ ਬਾਰੇ। ਫਸਟ ਨੰਬਰ ਤੇ ਰਹੇਗਾ ਐਜੂਕੇਸ਼ਨ, ਸੈਕੰਡ ਨੰਬਰ ਤੇ ਰਹੇਗਾ ਟੀਚਿੰਗ ਲਰਨਿੰਗ ਪ੍ਰੋਸੈਸ ਤੇ ਤੀਸਰੇ ਨੰਬਰ ਤੇ audio visual aids and mass media, ਚੌਥੇ ਨੰਬਰ ਤੇ ਰਹੇਗਾ ਐਜੂਕੇਸ਼ਨਲ ਏਜੰਸੀਜ਼ ਐਂਡ ਆਰਗੇਨਾਈਜੇਸ਼ਨਸ। ਠੀਕ ਹੈ ਦੋਸਤੋ, ਪੰਜਵੇਂ ਨੰਬਰ ਤੇ ਰਹੇਗਾ classroom problems and their solutions, ਛੇਵੇਂ ਨੰਬਰ ਤੇ ਰਹੇਗਾ teachers relations with students, colleges and ਅੱਗੇ ਸੱਤ ਨੰਬਰ ਤੇ ਰਹੇਗਾ ਲਾਇਬ੍ਰੇਰੀ ਲਾਇਬ੍ਰੇਰੀ ਯੂਜ਼ਸ ਤੇ ਉਸ ਤੋਂ ਬਾਅਦ ਅੱਠ ਨੰਬਰ ਤੇ ਰਹੇਗਾ ਸਕੂਲ ਸੁਸਾਇਟੀ ਐਂਡ ਫੈਮਿਲੀ ਤੇ ਨੌਂ ਨੰਬਰ ਤੇ ਰਹੇਗਾ I C T and teaching learning process. ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਪਾਰਟ ਬੀ ਬਾਰੇ। ਉਸ ਵਿੱਚ ਕੀ ਰਹੇਗਾ? ਪੰਜਾਬੀ 'ਚ ਜੋ ਆਏਗਾ ਸਿਲੇਬਸ, ਉਸ ਰਹੇਗਾ ਬੋਲੀ, ਉਪਬੋਲੀ ਬਾਰੇ ਪੁੱਛਿਆ ਜਾਏਗਾ ਜਾਂ ਲਿਪੀ ਬਾਰੇ ਪੁੱਛਿਆ ਜਾਏਗਾ, ਵਿਰੋਧੀ ਸ਼ਬਦ ਹੋਣਗੇ, ਸਮਾਨਾਰਥਕ ਸ਼ਬਦ ਹੋਣਗੇ, ਸ਼ਬਦ ਭੇਦ ਹੋਣਗੇ, ਅਗੇਤਰ ਪਿਛੇਤਰ ਹੋਣਗੇ, ਮੁਹਾਵਰੇ ਹੋਣਗੇ, ਅਖਾਣ ਹੋਣਗੇ, ਵਿਸ਼ਰਾਮ ਚਿੰਨ੍ਹ ਰਹਿਣਗੇ, ਸਾਹਿਤ ਰੂਪ ਅਤੇ ਅਲੰਕਾਰ ਰਹਿਣਗੇ, ਅਣਡਿੱਠਾ ਪੈਰਾ। ਦੋਸਤੋ, ਇਹ ਸਾਰਾ ਸਿਲੇਬਸ ਇਸ ਵਿੱਚ ਰਹੇਗਾ ਈਟੀਟੀ ਐਂਟਰੈਂਸ ਐਗਜ਼ਾਮ ਵਿੱਚ। ਦੋਸਤੋ, ਫਾਰਮ ਜ਼ਰੂਰ ਭਰਨਾ, ਜਿਹਨਾਂ ਬੱਚਿਆਂ ਨੇ ਈਟੀਟੀ ਕਰਨੀ ਹੈ, ਉਹ ਇੱਕ ਦਿਨ ਰਹਿ ਗਿਆ, ਫਾਰਮ ਜ਼ਰੂਰ ਤੁਸੀਂ ਭਰ ਲੈਣਾ। ਤਾਂ ਹੁਣ ਗੱਲ ਕਰਦੇ ਹਾਂ ਹਿੰਦੀ ਵਿੱਚ। ਹਿੰਦੀ 'ਚ ਕੀ ਰਹੇਗਾ? ਵਰਣਮਾਲਾ ਰਹੇਗਾ ਦੋਸਤੋ, ਹਿੰਦੀ 'ਚ ਰਹੇਗਾ ਵਰਣਮਾਲਾ ਤੇ ਉਸ ਬਾਅਦ ਸ਼ਬਦ ਵਿਵੇਚਨ, ਵਿਲੋਮ ਸ਼ਬਦ ਰਹਿਣਗੇ, ਪਰਿਆਇਵਾਚੀ ਸ਼ਬਦ ਤੇ ਪੰਜ ਨੰਬਰ ਤੇ ਰਹੇਗਾ ਅਨੇਕ ਸ਼ਬਦੋਂ ਕੇ ਲਈ ਇੱਕ ਸ਼ਬਦ, ਮੁਹਾਵਰੇ, ਲੋਕੋਕਤੀਆਂ, ਉਪਸਰਗ, ਉਸ ਰਹਿਣਗੇ ਸ਼ੁੱਧ ਤੇ ਅਸ਼ੁੱਧ। ਦੋਸਤੋ, ਇਹ ਰਹੇਗਾ ਆਪਣਾ ਹਿੰਦੀ ਦਾ ਸਿਲੇਬਸ। ਤਾਂ ਹੁਣ ਗੱਲ ਕਰਦੇ ਹਾਂ ਆਪਾਂ ਨੈਕਸਟ ਬਾਰੇ। ਤੇ ਨੈਕਸਟ ਰਹੇਗਾ ਦੋਸਤੋ ਇੰਗਲਿਸ਼। ਦੋਸਤੋ, ਧਿਆਨ ਰਹੇਗਾ ਤੁਸੀਂ ਆਪਣਾ ਸਾਰਾ ਸਿਲੇਬਸ ਜ਼ਰੂਰ ਆਪਣਾ ਇੱਕ ਕਾਪੀ ਤੇ ਲਿਖ ਲੈਣਾ। ਜੋ ਤੁਹਾਡਾ ਸਿਲੇਬਸ ਕਵਰ ਹੁੰਦਾ ਜਾਏਗਾ, ਉਸ ਨੂੰ ਟਿਕ ਕਰਦੇ ਜਾਣਾ ਤਾਂ ਜੋ ਤੁਹਾਡਾ ਈਟੀਟੀ ਐਂਟਰੈਂਸ ਐਗਜ਼ਾਮ ਤੁਹਾਡਾ ਵਧੀਆ ਮਾਰਕਸ ਨਾਲ ਪਾਸ ਹੋ ਸਕੇ, ਤਾਂ ਜੋ ਤੁਹਾਨੂੰ ਐਡਮਿਸ਼ਨ ਵਧੀਆ ਮਿਲ ਸਕੇ। ਤਾਂ ਹੁਣ ਗੱਲ ਕਰਦੇ ਹਾਂ ਆਪਾਂ ਇੰਗਲਿਸ਼ ਬਾਰੇ। ਐਂਟੋਨੀਅਮਸ ਰਹਿਣਗੇ, ਸਿਨੋਨੀਅਮ ਰਹਿਣਗੇ, ਕਰੈਕਸ਼ਨਸ, ਪ੍ਰੈਪੋਜੀਸ਼ਨ ਰਹਿਣਗੇ, ਇਡੀਅਮਸ ਐਂਡ ਫਰੇਜ਼ ਰਹਿਣਗੇ, ਵਨ ਵਰਡ ਸਿਚੁਏਸ਼ਨ ਸਬਸਟੀਟਿਊਸ਼ਨ ਰਹਿਣਗੇ, ਸਪੈਲਿੰਗ ਰਹਿਣਗੇ ਤੇ translation and sentence types and comprehension। ਇਹ ਰਹੇਗਾ ਦੋਸਤੋ ਤੁਹਾਡਾ ਇੰਗਲਿਸ਼ ਦਾ ਸਿਲੇਬਸ। ਹੁਣ ਗੱਲ ਕਰਦੇ ਹਾਂ ਦੋਸਤੋ, ਅੱਗੇ ਪਾਰਟ ਸੀ ਚ ਆ ਗਿਆ ਮੈਥਮੈਟਿਕਸ ਤੇ ਐਸਐਸਟੀ ਬਾਰੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਮੈਥ ਬਾਰੇ। ਉਸ ਵਿੱਚ ਰਹੇਗਾ ਨੰਬਰ ਸਿਸਟਮ, ਐਲਸੀਐਮ ਤੇ ਐਚਸੀਐਫ। ਦੋਸਤੋ, ਉਹ ਆਪਾਂ ਛੋਟੇ ਕਲਾਸਾਂ ਵਿੱਚ ਹੀ ਕਰ ਚੁੱਕੇ ਹਾਂ। ਐਵਰੇਜ ਰਹੇਗੀ, ਜਿਹਨੂੰ ਕਹਿੰਦੇ ਹਾਂ ਆਪਾਂ ਉਹਨਾਂ ਦੀ ਐਵਰੇਜ, ਦੋਨਾਂ ਦੀ ਐਵਰੇਜ ਦਾ। ਉਸ ਤੋਂ ਬਾਅਦ ਰਹੇਗਾ ਰੇਸ਼ੋ ਐਂਡ ਰੇਸ਼ੋ ਰਹਿਣਗੇ। ਉਸ ਤੋਂ ਬਾਅਦ ਪੰਜ ਨੰਬਰ ਤੇ ਮੈਥ ਰਹੇਗਾ ਪਰਸੈਂਟੇਜ ਦਾ ਤੇ ਉਸ ਤੋਂ ਬਾਅਦ ਰਹੇਗਾ ਦੋਸਤੋ ਪ੍ਰੋਫਿਟ ਐਂਡ ਲਾਸ ਦਾ। ਤਾਂ ਉਸ ਤੋਂ ਬਾਅਦ ਸੱਤ ਨੰਬਰ ਤੇ ਟਾਈਮ ਐਂਡ ਵਰਕ, ਅੱਠ number speed, time and distance ਤੇ ਨੌਵੇਂ ਨੰਬਰ ਤੇ ਰਹੇਗਾ ਸਿੰਪਲ ਇੰਟਰਸਟ ਤੇ ਕੰਪਾਊਂਡ ਇੰਟਰਸਟ। ਇਨ ਦਾ ਰਿਲੇਟਡ ਦਸ ਕੁਐਸਚਨ ਆਣਗੇ ਜੋ ਦਸ ਨੰਬਰਾਂ ਦੇ ਹੋਣਗੇ। ਦੋਸਤੋ, ਅੱਠ ਨੰਬਰ ਤੇ ਰਹੇਗਾ ਐਸਐਸਟੀ ਦਾ। ਐਸਐਸਟੀ ਚ ਕੀ ਆਏਗਾ?
ਰਿਵੋਲਟ ਆਫ ਅਠਾਰਾਂ ਸੌ ਸਤਵੰਜਾ, ਮਤਲਬ ਕਿ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ। ਉਸ ਤੋਂ ਬਾਅਦ ਰਹੇਗਾ ਬ੍ਰਿਟਿਸ਼ ਗਵਰਨਰ ਤੇ ਇੰਡੀਅਨ ਫਰੀਡਮ ਸਟਰਗਲ ਬਾਰੇ ਪੁੱਛਣਗੇ। ਅੱਠ ਚਾਰ ਨੰਬਰ ਤੇ ਕਨਸਟੀਟਿਊਸ਼ਨ ਐਂਡ it's features, ਇਸ ਬਾਰੇ ਪੁੱਛਣਗੇ, ਪਾਰਲੀਮੈਂਟ ਬਾਰੇ, ਜੁਡੀਸ਼ੀਅਲ ਇੰਸਟੀਟਿਊਸ਼ਨ ਬਾਰੇ, important dates and dates and dates ਬਾਰੇ ਪੁੱਛਣਗੇ। ਤੇ ਅੱਠ ਨੰਬਰ ਤੇ ਰਹਿਣਗੇ neighbouring countries and states of India and their capital, ਉਹਨਾਂ ਬਾਰੇ ਪੁੱਛਣਗੇ, ਪੋਪੂਲੇਸ਼ਨ ਬਾਰੇ ਪੁੱਛਣਗੇ ਤੇ ਬੇਸਿਕ ਕਨਸੈਪਟ ਪੁੱਛਣਗੇ ਇਕਨੋਮਿਕਸ ਬਾਰੇ। ਦੋਸਤੋ, ਇਹ ਰਹੇਗਾ ਆਪਣਾ ਐਸਐਸਟੀ ਦਾ। ਤਾਂ ਨੈਕਸਟ ਆ ਗਿਆ ਹੈ ਸਾਇੰਸ ਦਾ। ਠੀਕ ਹੈ ਦੋਸਤੋ, ਇਹ ਸਾਰਾ ਸਿਲੇਬਸ ਪੂਰੇ ਧਿਆਨ ਨਾਲ ਦੇਖਣਾ ਤੇ ਫਾਰਮ ਭਰਨ ਲਈ ਸਿਰਫ ਇੱਕ ਦਿਨ ਹੀ ਰਹਿ ਗਿਆ ਹੈ। ਬਾਅਦ ਵਿੱਚ ਡੇਟ ਐਕਸਟੈਂਡ ਨਹੀਂ ਰਹੇਗਾ। ਉਸ ਦਾ ਐਗਜ਼ਾਮ ਜੋ ਰਹੇਗਾ, ਉਹ ਆਪਣਾ ਇੱਕੀ ਨੌ ਨੂੰ ਐਗਜ਼ਾਮ ਕੰਡਕਟ ਕਰਾਇਆ ਜਾਏਗਾ। ਠੀਕ ਹੈ ਦੋਸਤੋ, ਸਾਰੇ ਆਪਣੀ ਤਿਆਰੀ ਫੁੱਲ ਰੱਖਣਾ। ਤਾਂ ਹੁਣ ਗੱਲ ਕਰਦੇ ਹਾਂ ਆਪਾਂ ਨੈਚੁਰਲ ਸਾਇੰਸ, ਜੋ ਸਾਇੰਸ ਬਾਰੇ ਗੱਲ ਕਰਦੇ ਹਾਂ। ਐਨਰਜੀ 'ਚ ਕੁਐਸਚਨ ਆਣਗੇ, ਐਨਰਜੀ ਬਾਰੇ, ਗ੍ਰੈਵਿਟੀ ਦੇ ਕੁਐਸਚਨ ਆਣਗੇ, ਵਾਟਰ, ਏਅਰ, ਯੂਨੀਵਰਸ ਤੇ ਮੈਟਲਸ ਐਂਡ ਨਾਨ ਮੈਟਲਸ ਬਾਰੇ, ਧਾਤ ਔਰ ਧਾਤਾਂ ਬਾਰੇ ਕੁਐਸਚਨ ਜ਼ਰੂਰ ਪੁੱਛੇ ਜਾਣਗੇ। ਸਭ ਤੋਂ ਬਹੁਤ ਤੋਂ ਬਾਅਦ ਰਹਿਣਗੇ carbon and its compounds, lights and sound ਰਹਿਣਗੇ, ਉਸ ਤੋਂ ਬਾਅਦ ਐਸਿਡ, ਬੇਸ ਐਂਡ ਸਾਲਟਸ ਬਾਰੇ। ਤੇ ਲਾਸਟ ਰਹਿ ਗਿਆ ਦਸ ਨੰਬਰ ਤੇ ਡਿਸਪੈਂਸਰੀ ਸਿਸਟਮ, ਡਾਈਜੈਸਟਿਵ ਸਿਸਟਮ ਤੇ ਨਰਵਸ ਸਿਸਟਮ, ਇਹਨਾਂ ਬਾਰੇ ਕੁਐਸਚਨ ਜ਼ਰੂਰ ਹੀ ਪੁੱਛੇ ਜਾਣਗੇ। ਤਾਂ ਦੋਸਤੋ, ਜੇ E T T entrance exam ਦੀ ਤਿਆਰੀ ਕਰ ਰਹੇ ਹੋ ਤਾਂ ਇਸ ਸਿਲੇਬਸ ਬਾਰੇ ਜ਼ਰੂਰ ਤੁਸੀਂ ਧਿਆਨ ਦੱਸਣਾ ਰੱਖਣਾ। ਤਾਂ ਦੋਸਤੋ, ਵੀਡੀਓ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਨੀ ਹੈ ਜੋ ਐਗਜ਼ਾਮ ਬਾਰੇ, ਉਹ ਦੁਬਾਰਾ ਫਿਰ ਕਹਿ ਰਹੇ ਹਾਂ ਕਿ ਇੱਕੀ ਨੌ ਨੂੰ ਤੁਹਾਡਾ ਐਗਜ਼ਾਮ ਕੰਡਕਟ ਕਰਾਇਆ ਜਾਵੇਗਾ। ਜੋ ਬੱਚੇ ਫਾਰਮ ਭਰ ਰਹੇ ਹਨ, ਫਾਰਮ ਦੀ ਲਾਸਟ ਡੇਟ ਰਹੇਗੀ, ਇੱਕ ਡੇਜ਼ ਲੈਫਟ ਰਹਿ ਗਿਆ ਹੈ, ਜੋ ਹੈ ਡੇਟ ਉਹ ਇੱਕ ਦਿਨ ਰਹਿ ਗਿਆ ਹੈ ਫਾਰਮ ਭਰਨ ਦਾ। ਜੇ ਬੱਚੇ ਫਾਰਮ ਤੁਸੀਂ ਨਹੀਂ ਭਰਿਆ ਤਾਂ ਫਾਰਮ ਜ਼ਰੂਰ ਭਰ ਲਓ, ਤਾਂ ਜੋ ਤੁਹਾਡਾ E T T ਚ ਐਡਮਿਸ਼ਨ ਹੋ ਸਕੇ। ਇਸ ਤੋਂ ਬਿਨਾਂ ਤੁਹਾਡੀ E T T admission ਨਹੀਂ ਹੋਏਗੀ। ਸਿਲੇਬਸ ਤੁਸੀਂ ਪੂਰਾ ਧਿਆਨ ਨਾਲ ਦੇਖ ਲੈਣਾ। ਤਾਂ ਦੋਸਤੋ, ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਕਰ ਲੈਣਾ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਕਮੈਂਟ ਬਾਕਸ ਲੱਗਿਆ ਹੋਇਆ ਹੈ ਆਪਣਾ ਟੈਲੀਗ੍ਰਾਮ ਚੈਨਲ Postive Harry Punjab, ਉਸ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। I hope ਸਾਰੇ ਦੋਸਤਾਂ ਨੂੰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ, ਸਿਲੇਬਸ ਬਾਰੇ ਸਾਰਾ ਕੁਝ ਪਤਾ ਲੱਗ ਗਿਆ ਹੋਵੇਗਾ। ਤਾਂ ਅੱਜ ਦਾ ਸੈਸ਼ਨ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਤੁਸੀਂ ਰਿਕਾਰਡਡ ਦੇਖ ਰਹੇ ਹੋ ਰਿਕਾਰਡਡ, ਤਾਂ Live Session ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤਾਂ ਜੋ ਹਰ ਕੈਂਡੀਡੇਟ।